ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਨੂੰ ਘੁਮਾਉਂਦੇ ਆ ਜੀ ਯੂਨੀਵਰਸਲ ਸਟੂਡੀਓ ਸਿੰਗਾਪੁਰ ਦਾ, ਜਿਹੜਾ ਕਿ ਬਹੁਤ ਸ਼ਾਨਦਾਰ ਅਮਿਊਜ਼ਮੈਂਟ ਪਾਰਕ ਆ। ਤੇ ਬਾਕੀ ਐਂਟਰਟੇਨਮੈਂਟ ਦੀ ਇਹਦੇ ਅੰਦਰ ਕੋਈ ਕਮੀ ਨਹੀਂ ਆ, ਖਾਸ ਤੌਰ ਤੇ ਨਿਆਣਿਆਂ ਲਈ ਤੇ ਬਹੁਤ ਕੁਛ ਆ। ਤੇ ਇੱਥੇ ਅਸੀਂ ਪਹੁੰਚਣ ਵਾਸਤੇ ਮੋਨੋਰੇਲ ਲਈ ਸੀ, ਬਾਕੀ ਇੱਥੇ ਕੇਬਲ ਕਾਰ ਵੀ ਪਹੁੰਚਦੀ ਆ ਤੇ ਕਾਰ ਰਾਹੀਂ ਵੀ ਆਪਾਂ ਆ ਸਕਦੇ ਆ। ਤੇ ਟਿਕਟ ਅਸੀਂ ਆਨਲਾਈਨ ਲੈ ਲਈ ਸੀ, ਸਾਨੂੰ 250 ਕੁ ਡਾਲਰ ਸਿੰਗਾਪੁਰ ਦਾ ਜਿਹੜਾ ਸੀ ਉਹਦੇ ਵਿੱਚ ਚੌਵਾਂ ਜਣਿਆਂ ਦੀ ਜਿਹੜੀ ਟਿਕਟ ਸੀ ਪੈ ਗਈ ਸੀ। ਤੇ ਆਹ ਜਿਹੜਾ ਸਟਾਰਟਿੰਗ ਏਰੀਆ, ਇਹਨੂੰ ਨਿਊਯਾਰਕ ਸਿਟੀ ਆਂਦੇ ਆ, ਬਹੁਤ ਸੋਹਣਾ ਬਣਿਆ ਹੋਇਆ। ਤੇ ਆਹ ਸਿਟੀ ਦੇ ਵਿੱਚ ਖਾਸ ਤੌਰ ਤੇ ਇਹਨਾਂ ਨੇ ਛੋਟੇ ਛੋਟੇ ਆਊਟਲੈਟ ਖਾਣ ਪੀਣ ਵਾਲੇ ਆ, ਕੁਛ ਸੋਵੀਨਰ ਜਿੱਦਾਂ ਤੇ ਟੀ-ਸ਼ਰਟਸ ਹੋ ਗਈਆਂ, ਜਿਹੜੇ ਕਿ ਯੂਨੀਵਰਸਲ ਸਟੂਡੀਓ ਦੇ ਆਪਣੇ ਬ੍ਰਾਂਡ ਹੈਗੇ ਆ। ਉਹ ਕਾਫੀ ਸਾਰੀਆਂ ਛੋਟੀ ਛੋਟੀਆਂ ਦੁਕਾਨਾਂ ਇੱਥੋਂ, ਜਿੱਦਾਂ ਕਿਸੇ ਨੇ ਸੋਵੀਨਰ ਖਰੀਦਣੇ ਹੋਣ, ਕੋਈ ਕੱਪੜੇ, ਟੀ-ਸ਼ਰਟ ਵਗੈਰਾ ਖਰੀਦਣੀ ਹੋਵੇ ਤੇ ਇਸ ਏਰੀਆ 'ਚ ਆਪਾਂ ਖਰੀਦੀ ਜਾ ਸਕਦੀ ਹੈ। ਤੇ ਬਹੁਤ ਹੀ ਪਿਆਰਾ ਏਰੀਆ ਬਣਾਇਆ ਇਹਨਾਂ ਨੇ। ਇਹ ਵੈਸੇ ਮੀਟ ਐਂਡ ਗਰੀਟ ਵਾਸਤੇ ਵੀ ਕੋਈ ਨਾ ਕੋਈ ਰਸਤੇ ਤੁਹਾਨੂੰ ਕਰੈਕਟਰ ਮਿਲ ਜਾਏਗਾ ਕੋਈ ਹੱਥ ਮਿਲਾਉਣ ਵਾਸਤੇ। ਤੇ ਕਾਫੀ ਐਂਟਰਟੇਨਮੈਂਟ ਦੇ ਛੋਟੇ ਛੋਟੇ ਜਿਹੜੀਆਂ ਚੀਜ਼ਾਂ ਉਹ ਇਹਨਾਂ ਨੇ ਇੱਥੇ ਬਣਾਈਆਂ ਹੋਈਆਂ।
ਆਹ ਸਾਡੀ ਫਸਟ ਰਾਈਡ ਹੈ ਯੂਨੀਵਰਸਲ ਸਟੂਡੀਓਜ਼ ਦੇ ਵਿੱਚ।
Save that spaghetti!
ਤੇ ਪਹਿਲੀ ਰਾਈਡ ਕਰ ਲਈ ਹੈ ਖਤਮ, ਖਾਸ ਤੌਰ ਤੇ ਨਿਆਣਿਆਂ ਵਾਸਤੇ ਹੀ।
ਇਹ ਪੂਰੀ ਦੁਨੀਆ ਦੇ ਵਿੱਚ ਪੰਜ ਯੂਨੀਵਰਸਲ ਸਟੂਡੀਓ ਬਣੇ ਆ ਟੋਟਲ, ਤੇ ਜਿਹਦੇ ਵਿੱਚ ਦੋ ਅਮਰੀਕਾ ਦੇ ਵਿੱਚ ਆ, ਇੱਕ ਜਾਪਾਨ, ਇੱਕ ਸਿੰਗਾਪੁਰ ਤੇ ਇੱਕ ਚਾਈਨਾ ਦੇ ਵਿੱਚ ਬਣਿਆ ਆ। ਤੇ ਸਭ ਤੋਂ ਪਹਿਲਾਂ ਜਿਹੜਾ ਬਣਿਆ ਸੀ ਉਹ ਅਮਰੀਕਾ ਦੇ ਵਿੱਚ ਹਾਲੀਵੁੱਡ ਪਾਰਕ ਆ, LA city California ਵਾਲੀ ਸਾਈਡ ਤੇ ਬਣਿਆ।
ਤੇ ਨਿਊਯਾਰਕ ਸਿਟੀ ਤੋਂ ਬਾਅਦ ਦੇ ਵਿੱਚ ਨਿਊਯਾਰਕ ਸਿਟੀ ਕਾਰਜ਼, ਤੇ ਜਿਹੜਾ ਤੀਜਾ ਸੈਕਸ਼ਨ ਹੈ ਇਹ ਆ ਗਿਆ ਜੀ ਸਾਇੰਸ ਫਿਕਸ਼ਨ ਸਿਟੀ। ਤੇ ਇਹ ਹੈਗੀ ਟਰਾਂਸਫਾਰਮਰ ਰਾਈਡ। ਬੇਸਿਕਲੀ ਇਹਦੇ ਵਿੱਚ ਇੱਕ ਕਾਰ ਜਿਹੀ 'ਚ ਬਿਠਾ ਦਿੰਦੇ ਆ ਤੇ 3D movies ਜਿਹੜੀਆਂ ਉਹ ਚੱਲਦੀਆਂ ਚਾਰ ਚੁਫੇਰੇ, ਤੇ ਇੰਜ ਲੱਗਦਾ ਕਿ ਜਿਵੇਂ ਆਪਾਂ ਉਹਨਾਂ ਦੇ ਕਰੈਕਟਰਸ ਦੇ ਵਿੱਚ ਹੀ ਖੜ੍ਹੇ ਹਾਂ, ਜਿਹੜੇ ਟਰਾਂਸਫਾਰਮਰ ਦੀ ਜਿਹੜੇ ਫਾਈਟ ਹੁੰਦੀ ਆ।
ਤੇ ਬਹੁਤ ਵਧੀਆ ਲੱਗਦਾ। ਤੇ ਜਦੋਂ ਅਸੀਂ ਪਹੁੰਚੇ ਬਿਲਕੁਲ ਅਖੀਰ ਦੇ ਉੱਤੇ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਫੋਨ ਜਿਹੜੇ ਆ ਉਹ ਸਾਈਡ 'ਤੇ ਰੱਖ ਦਿਓ, ਫੋਨ ਲੈ ਕੇ ਅੰਦਰ ਜਾਣੇ ਅਲਾਊਡ ਨਹੀਂ ਹੈਗੇ। ਤੇ ਇਹ ਬਾਹਰ-ਬਾਹਰ ਸਟੈਚੂ ਬਣਿਆ ਹੋਇਆ ਟਰਾਂਸਫਾਰਮਰ ਦਾ। ਨਾਲ ਹੀ ਇਹਦੇ ਅਗਲੇ ਪਾਸੇ ਸਿਰ ਘੁਮਾਊ ਰਾਈਡਾਂ ਜੀ ਆ ਜਿਹੜੀਆਂ। ਤੇ ਇਹ ਰੋਲਰ ਕੋਸਟਰ ਨੂੰ ਬੈਟਲ ਸਟਾਰ ਗੈਲੈਕਟਿਕਾ ਕਰਕੇ ਕਹਿੰਦੇ ਆ। ਇਹਦੇ ਵਿੱਚ ਦੋ ਤਰ੍ਹਾਂ ਦੀਆਂ ਰਾਈਡਾਂ, ਇੱਕ ਰੈੱਡ ਤੇ ਇੱਕ ਵਾਈਟ। ਰੈੱਡ ਨੂੰ ਹਿਊਮਨ ਕਹਿ ਦਿੰਦੇ ਆ ਤੇ ਵਾਈਟ ਨੂੰ ਸਾਈਕਲੋਨ। ਤੇ ਜਿਹੜੀ ਵਾਈਟ ਆ ਉਹ ਤਾਂ ਬੰਦਾ ਕਰ ਲੈਂਦਾ ਜਿਹੜਾ ਆਮ ਹੀ ਆ, ਪਰ ਜਿਹੜੀ ਰੈੱਡ ਵਾਲੀ ਆ ਉਹ ਜਿਹੜਾ ਮਾੜਾ ਮੋਟਾ ਜਿਹੜਾ ਦਿਲ ਰੱਖਦਾ ਬੰਦਾ ਉਹੀ ਕਰ ਸਕਦਾ ਵਾ। ਬਾਕੀ ਜ਼ਰੂਰ ਕਰਨੀ ਚਾਹੀਦੀ ਆ, ਬਹੁਤ ਨਜ਼ਾਰੇ ਵਾਲੀ ਚੀਜ਼ ਆ। ਤੇ ਸਮਰ ਜਿਵੇਂ ਕਿ ਬਹੁਤ ਜ਼ਿਆਦਾ ਡਰਦਾ ਸੀ ਤੇ ਉਹਦਾ ਵਹਿਮ ਕੱਢਣ ਵਾਸਤੇ ਨਾ ਅਸੀਂ ਧੱਕੇ ਨਾਲ ਉਹਨੂੰ ਲੈ ਕੇ ਗਏ, ਪਰ ਜਦੋਂ ਡਰ ਨਿਕਲ ਗਿਆ ਤੇ ਫਿਰ ਉਹਨੇ 3-4 ਵਾਰ ਕੀਤੀਆਂ। ਬਹੁਤ ਨਜ਼ਾਰੇ ਵਾਲੀ ਚੀਜ਼ ਆ। ਆਹ ਹੈਗਾ ਜੀ ਐਕਸਲਰੇਟਰ, ਇਹ ਵੀ ਇੱਕ ਹੋਰ ਰਾਈਡ ਆ ਸਾਈ ਫਾਈ ਸਿਟੀ ਦੇ ਵਿੱਚ। ਇਹ ਤੇ ਹਰ ਬੰਦਾ ਹੀ ਕਰ ਸਕਦਾ, ਬਹੁਤ ਵਧੀਆ ਲੱਗਦੀ ਇਹ ਵੀ। ਤੇ ਅਗਲਾ ਏਰੀਆ ਆ ਗਿਆ ਜੀ ਏਂਸ਼ੀਅੰਟ ਇਜਿਪਟ। ਇਹ ਹੈਗਾ ਜੀ ਪੁਰਾਣਾ ਇਜਿਪਟ ਦਾ ਜਿਹੜਾ ਮਾਡਲ ਆ ਉਹਦੇ ਉੱਤੇ ਬਣਿਆ ਹੋਇਆ। ਕਾਫੀ ਡਰਾਉਣੀਆਂ ਜਿਹੀਆਂ ਚੀਜ਼ਾਂ ਇਹਦੇ ਅੰਦਰ। ਤੇ ਆਹ ਵੇਖੋ, ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਬੰਦੇ ਪੁੱਠੇ ਕਰ ਦਿੰਦਾ, ਇਹ ਆਹ ਵੇਖੋ, ਆਹ ਬੰਦੇ ਪੁੱਠੇ ਕਰਦੇ ਆ। ਤੇ ਇੱਥੇ ਜਾ ਕੇ ਤੇ ਬੰਦੇ ਦਾ ਫਿਰ ਧੜੌ ਜਿਹਾ ਨਿਕਲਦਾ, ਇੱਕੋ ਵਾਰੀ ਹਬੱਕਾ ਜਿਹਾ ਨਿਕਲਦਾ ਇਹਦਾ। ਤੇ ਇਹ ਜਦੋਂ ਪੁੱਠਾ ਜਿਹਾ ਕਰਦੇ ਫਿਰ ਇਹ ਵਾਹਿਗੁਰੂ ਵਾਹਿਗੁਰੂ ਨਿਕਲਦਾ ਆਪਣੇ ਆਪ ਹੀ ਮੂੰਹੋਂ। ਨਾ ਬੰਦਾ ਥੱਲੇ ਉਤਰ ਸਕਦਾ ਤੇ ਨਾ ਉੱਥੇ ਕੁਝ ਕਰ ਹੀ ਸਕਦਾ, ਬਸ ਫਿਰ ਟਾਈਮ ਦੇ ਨਾਲ ਹੀ ਥੱਲੇ ਉਤਰਦਾ ਹੈ ਕਿ ਨਹੀਂ। ਤੇ ਇਹ ਆ ਗਿਆ ਜੀ ਐਨੀਬਸ। ਐਨੀਬਸ ਇਜਿਪਟ ਦਾ ਇੱਕ ਕਰੈਕਟਰ ਆ, ਸਪੈਸ਼ਲ ਗੋਡ ਵੀ ਇਹਨੂੰ ਮੰਨਿਆ ਗਿਆ, ਜਿਹੜਾ ਕਿ ਲਾ ਲਓ ਵੀ ਜਿਹੜੇ ਸ਼ਮਸ਼ਾਨ ਘਾਟ ਆ ਉਹਨਾਂ ਦਾ ਰਾਖਾ ਕਿਹਾ ਜਾਂਦਾ ਇਹਨਾਂ ਨੂੰ। ਇੱਦਾਂ ਦੇ ਕਾਫੀ ਸਾਰੇ ਸਟੈਚੂ ਆ। ਤੇ ਕਹਿਣ ਦਾ ਮਤਲਬ ਇਹ ਆ ਵੀ ਅੰਦਰ ਬਾਹਰ ਗਰੇਵ ਯਾਰਡ ਆ ਤੇ ਬਾਹਰ ਉਹਦੇ ਪ੍ਰੋਟੈਕਟਰ ਜਿਹੜੇ ਆ ਉਹ ਖੜ੍ਹੇ ਕੀਤੇ ਹੋਏ ਆ। ਇਹ ਕਾਫੀ ਸਾਰੇ ਸਟੈਚੂ ਆ ਇਹਦੇ ਐਨੀਬਸ ਦੇ। ਤੇ ਇੱਦਾਂ ਕਰਦੇ ਵੀ ਹੁਣ ਆਪਾਂ ਉਹ ਬਿਲਕੁਲ ਸਾਹਮਣੇ ਜਿਹੜੀ ਆ ਉਹ ਐਂਟਰੀ ਆ, ਕੁਛ ਕੁ ਮਿੰਟ ਵਾਸਤੇ ਇਹਨਾਂ ਨੇ ਬੰਦ ਕੀਤੀ ਸੀ ਤੇ ਮੈਨੂੰ ਨਜ਼ਰ ਆ ਰਿਹਾ ਵੀ ਉਹਨਾਂ ਨੇ ਖੋਲ੍ਹ ਦਿੱਤੀ, ਅੰਦਰ ਜਾ ਰਹੇ ਬੰਦੇ, ਤਾਂ ਆਪਾਂ ਅੰਦਰ ਨੂੰ ਚੱਲਦੇ ਹਾਂ। ਤੇ ਇਹ ਜਿਹੜੀ ਰਾਈਡ ਆ ਇਹ ਹੈਗੀ ਆ ਰਿਵੈਂਜ ਆਫ ਮੰਮੀ। ਤੇ ਇਹਦੇ ਵਿੱਚ ਵੀ ਰੋਲਰ ਕੋਸਟਰ ਆ ਅੰਦਰ ਬਾਹਰ ਤੇ ਚਾਰ ਚੁਫੇਰੇ ਸਕਰੀਨਾਂ ਲਾਈਆਂ ਹੋਈਆਂ ਡਰਾਉਣ ਵਾਸਤੇ। ਮਿਊਜ਼ਿਕ ਇਹਨਾਂ ਨੇ ਬਹੁਤ ਖਤਰਨਾਕ ਛੱਡਿਆ। ਬਾਕੀ ਆਹ ਰਾਹ ਵੇਖੋ, ਐ ਡਰਾਉਣਾ ਮਤਲਬ ਪੂਰਾ, ਤੇ ਨਾਲ ਹੀ ਮਿਊਜ਼ਿਕ ਵੀ ਖਤਰਨਾਕ ਲਾਇਆ। ਤੇ ਇੱਥੇ ਮੈਂ ਲੁੱਕ ਕੇ ਤੇ ਇਹਨਾਂ ਨੂੰ ਡਰਾਉਣਾ, ਕਾਫੀ ਪਿੱਛੇ ਰਹਿ ਗਿਆ ਮੇਰੇ।
ਆਪੋ ਨਾ ਕਿੱਦਾਂ ਦਾ।
Oh my God.
Wow.
Chunky pie.
Oh, no one is here, man.
ਇੱਕ ਤਾਂ ਕੋਈ ਬੰਦਾ ਨਹੀਂ ਨਜ਼ਰ ਆਉਣ ਡਿਆ ਕਿਉਂਕਿ ਉਹਨਾਂ ਨੇ ਰਾਈਡ ਹੁਣੇ ਖੋਲ੍ਹੀ ਸੀ। ਤੇ ਚਾਰ ਚੁਫੇਰੇ ਐਂ ਜਿੱਦਾਂ ਗ੍ਰੇਵ ਯਾਰਡ ਦੇ ਡੱਬੇ ਪਏ ਹੁੰਦੇ, ਇੱਦਾਂ ਲਾਸ਼ਾਂ ਦੇ ਡੱਬੇ, ਤੇ ਕੰਧਾਂ ਦੇ ਉੱਤੇ ਵੀ ਭਾਈ ਇਹਨਾਂ ਬੜੀਆਂ ਡਰਾਉਣੀਆਂ ਮੂਰਤੀਆਂ ਜਿਹੀਆਂ। ਤੇ ਆਹ ਜਿਹੜਾ ਕੁੱਤੇ ਦੇ ਮੂੰਹ ਵਾਲਾ ਜਿਹੜਾ ਕਰੈਕਟਰ ਆ ਐਨੀਬਸ, ਇਹ ਤਾਂ ਹਰ ਜਗ੍ਹਾ ਇਹਨਾਂ ਨੇ ਫੋਟੋਆਂ ਲਾਈਆਂ, ਬਹੁਤ ਡਰਾਉਣਾ ਲੱਗਦਾ ਭਾਈ ਵੇਖਣ ਨੂੰ। ਤੇ ਰਾਈਡ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ, ਬਹੁਤ ਹੀ ਡਰਾਉਣੀ ਵੀ ਆ ਕਹਿੰਦੇ। ਤੇ ਪਹੁੰਚ ਗਏ ਆ ਰਾਈਡ ਵਾਲੀ ਜਗ੍ਹਾ ਤੇ। ਆਹ ਜਿੱਦਾਂ ਗੱਡੀਆਂ ਜਿਹੀਆਂ ਵਾ ਤੇ ਇਹਦੇ ਵਿੱਚ ਇਹਨਾਂ ਨੇ ਬਿਠਾ ਦੇਣਾ ਤੇ ਨਾਲ ਹੀ ਇਹਨਾਂ ਦੀਆਂ ਬੈਲਟਾਂ ਜਿਹੀਆਂ ਲੱਗੀਆਂ, ਉਹ ਲਾ ਦੇਣੀਆਂ ਤੇ ਗਾਂਹ ਨੂੰ ਲੈ ਜਾਣਾ। ਤੇ ਫੋਨ ਇੱਥੇ ਵੀ ਅਲਾਊਡ ਨਹੀਂ ਹੈਗਾ। ਤੇ ਇਸੇ ਏਂਸ਼ੀਐਂਟ ਇਜਿਪਟ ਦੇ ਵਿੱਚ ਇੱਕ ਹੋਰ ਰਾਈਡ ਹੈਗੀ ਆ, ਟਰੈਜਰ ਹੰਟ। ਕੋਈ ਖਾਸ ਐਡੀ ਨਹੀਂ, ਇਹ ਬਿਲਕੁਲ ਹੀ ਲਾਈਟ ਵੇਟਡ ਜਿਹੀ, ਐਵੇਂ ਲਾ ਲਓ ਵੀ ਨਾ ਤਾਂ ਇਹਦੇ ਵਿੱਚ ਕੁਝ ਖਾਸ ਹੀ, ਬਸ ਚਾਰ ਚੁਫੇਰੇ ਘੁਮਾ ਘੁਮੂ ਕੇ ਵਾਪਸ ਲੈ ਆਉਂਦੇ ਆ। ਬਟ ਫਿਰ ਵੀ ਚਲੋ ਵਧੀਆ, ਟਾਈਮ ਪਾਸ ਕਰਨ ਵਾਸਤੇ ਐਕਸਪੀਰੀਅੰਸ ਚੰਗਾ। ਇੱਥੇ ਲਾਈਨ ਵੀ ਬਹੁਤ ਲੰਮੀ ਸੀ, ਕਾਫੀ ਟਾਈਮ ਲੱਗ ਗਿਆ ਸਾਨੂੰ, ਘੱਟੋ ਘੱਟ ਅੱਧਾ ਘੰਟਾ ਲੱਗ ਗਿਆ। ਤੇ ਇਹ ਹਰ ਇੱਕ ਨੂੰ ਇੱਕ ਸਪੈਸ਼ਲ ਜੀਪ ਹੈ ਜਿਹਦੇ ਵਿੱਚ ਸਾਡਾ ਤੇ ਪੂਰਾ ਪਰਿਵਾਰ ਇੱਕ ਜੀਪ 'ਚ ਆ ਗਿਆ ਹੈ ਤੇ ਚਾਰ ਚੁਫੇਰੇ ਘੁੰਮ ਕੇ ਆਏ। ਨਿਆਣਿਆਂ ਨੂੰ ਵੇਖੋ ਮੇਨਲੀ ਸਟੀਅਰਿੰਗ ਦੀ, ਜਿਹੜਾ ਨਿੱਕੇ ਨਿਆਣੇ ਹੁੰਦੇ ਉਹ ਸਭ ਤੋਂ ਪਹਿਲਾਂ ਉਹਨਾਂ ਨੇ ਲੜ ਲੁੜ ਕੇ ਤੇ ਸਟੀਅਰਿੰਗ ਮੱਲਣਾ ਹੁੰਦਾ। ਹਾਲਾਂਕਿ ਸਟੀਅਰਿੰਗ ਦਾ ਇੱਥੇ ਕੋਈ ਮਤਲਬ ਨਹੀਂ ਹੈਗਾ, ਟਰੈਕ ਦੇ ਨਾਲ ਨਾਲ ਇਹ ਜੀਪ ਚੱਲਣੀ ਆ। ਤੇ ਆਲੇ ਦੁਆਲੇ ਇਹਨਾਂ ਨੇ ਆਹ ਛੋਟੇ ਛੋਟੇ ਜਿੱਦਾਂ ਮਗਰਮੱਛ ਹੋ ਗਿਆ ਆਪਣਾ, ਹਿੱਪੋ, ਕੁਛ ਸੱਪਾਂ ਸੁੱਪਾਂ ਦੀਆਂ ਜਿਹੜੀਆਂ ਖੁੱਡਾਂ ਜਿਹੀਆਂ ਇਹ ਬਣਾਈਆਂ ਹੋਈਆਂ ਵਾ ਤੇ ਬਿੱਛੂਆਂ ਦੀਆਂ ਖੁੱਡਾਂ ਜਿਹੀਆਂ ਵਾ। ਪਰ ਫਿਰ ਵੀ ਵਧੀਆ ਲੱਗਦਾ, ਸੋਹਣਾ ਹਲਕਾ ਜਿਹਾ ਮਿਊਜ਼ਿਕ ਵੀ ਲਾਇਆ ਉਹਨਾਂ ਚਾਰ ਚੁਫੇਰੇ ਤੇ ਪਾਰਕ ਵਾਂਗੂ ਪਾਰਕ ਜਿਹਾ ਬਣਾ ਕੇ ਤੇ ਘੁਮਾ ਕੇ ਫਿਰ ਵਾਪਸ ਛੱਡ ਦਿੰਦੇ ਆ। ਬਹੁਤ ਵਧੀਆ। ਵੈਸੇ ਪਾਰਕ ਬਹੁਤ ਨਜ਼ਾਰੇ ਵਾਲੀ ਚੀਜ਼ ਆ। ਚਲੋ ਹਰ ਇੱਕ ਚੀਜ਼ ਹਰ ਬੰਦੇ ਨੂੰ ਨਹੀਂ ਵਧੀਆ ਲੱਗਦੀ, ਪਰ ਬਹੁਤ ਸਾਰੀਆਂ ਰਾਈਡਾਂ ਤੇ ਜਿਹੜੇ ਸ਼ੋਜ਼ ਆ ਉਹ ਤਾਂ ਬਹੁਤ ਕਮਾਲ ਦੇ ਆ। ਨਹੀਂ ਤਾਂ ਇੱਥੋਂ ਦਾ ਜਿਹੜਾ ਇਨਵਾਇਰਮੈਂਟ ਵੀ ਆ, ਜਿੱਦਾਂ ਬਹਿ ਕੇ ਵੇਖਣਾ ਵੀ ਆ ਕਿਸੇ ਨੇ ਹੈ ਨਾ, ਤੇ ਰੌਣਕ ਮੇਲਾ ਵੇਖਣਾ ਤੇ ਉਹ ਵੀ ਬੜੀ ਨਜ਼ਾਰੇ ਵਾਲੀ ਚੀਜ਼ ਆ। ਤੇ ਲਓ ਜੀ, ਇਜਿਪਟ ਹੋ ਗਿਆ ਜੀ ਖਤਮ, ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ। ਤੇ ਇਹ ਹੈਗਾ ਲਾਸਟ ਇਹਦਾ ਐਗਜ਼ਿਟ ਆ ਐਂਸ਼ੀਅੰਟ ਇਜਿਪਟ ਦਾ। ਇੱਥੇ ਵੀ ਇਹਨਾਂ ਨੇ ਆਹ ਸਟੈਚੂ ਵਗੈਰਾ ਲਾਏ ਆ।
ਹੁਣ ਪਹੁੰਚੇ ਹਾਂ ਜੀ ਦਾ ਲੋਸਟ ਵਰਲਡ। ਇਹ ਜੁਰਾਸਿਕ ਪਾਰਕ ਦਾ ਥੀਮ ਹੈ ਪੂਰੇ ਦਾ ਪੂਰਾ। ਅੰਦਰ ਇਹਦੇ ਡਾਇਨਾਸੌਰਸ ਦੇ ਸਟੈਚੂ ਤੇ ਡਾਇਨਾਸੌਰ ਰਿਲੇਟਡ ਜਿਹੜੇ ਸ਼ੋਜ਼ ਆ ਤੇ ਐਕਟੀਵਿਟੀ ਆ, ਉਹ ਜ਼ਿਆਦਾ ਇਹਦੇ ਅੰਦਰ। ਤੇ ਭੁੱਖ ਬਹੁਤ ਲੱਗੀ ਸੀ। ਇਹ ਸਾਨੂੰ ਇੱਕ ਦੋ ਫੂਡ ਕੋਰਟ ਦਿਖ ਗਏ, ਡਿਸਕਵਰੀ ਫੂਡ ਕੋਰਟ, ਇਹ ਵੀ ਇਹਦੇ ਵਿੱਚ ਜੁਰਾਸਿਕ ਪਾਰਕ ਦੇ ਵਿੱਚ ਹੀ ਆ। ਪਰ ਸਾਨੂੰ ਥੋੜ੍ਹਾ ਸਾਡੇ ਹਿਸਾਬ ਕਿਤਾਬ ਦਾ ਜਿਹੜਾ ਖਾਣਾ ਪੀਣਾ ਸੀ, ਉਹ ਨਹੀਂ ਇੱਥੋਂ ਲੱਭਾ। ਤੇ ਇਹ ਕੁਛ ਇਹਦਾ ਅੰਦਰ ਦਾ ਇੱਦਾਂ ਥੀਮ ਬਣਾਇਆ ਹੋਇਆ ਫੂਡ ਕੋਰਟ ਦਾ ਵੀ। ਤੇ ਅਸੀਂ ਫਿਰ ਪਿੱਛੇ ਨੂੰ ਚੱਲ ਗਏ, ਇੱਕ ਦੋ ਫੂਡ ਕੋਰਟ ਹੋਰ ਅਸੀਂ ਇੱਥੇ ਵੇਖੇ, ਪਰ ਮੋਸਟਲੀ ਕੀ ਵੀ ਉਹ ਪੋਟੈਟੋ ਚਿਪਸ ਜਿਹੜੀਆਂ ਸੀ, ਉਹੀ ਸਾਡੇ ਕੰਮ ਦੀਆਂ ਚੀਜ਼ਾਂ ਸੀ। ਤੇ ਫਿਰ ਇੱਥੋਂ ਪਤਾ ਲੱਗਾ ਵੀ ਪਿਛਲੇ ਪਾਸੇ ਇੱਕ ਇੰਡੀਅਨ ਰੈਸਟੋਰੈਂਟ ਵੀ ਹੈਗਾ, ਤੇ ਉੱਧਰ ਨੂੰ ਫਿਰ ਆਪਾਂ ਪਹੁੰਚ ਗਏ ਉੱਥੇ। ਸਾਨੂੰ ਉੱਥੇ ਸਬਜ਼ੀ, ਚੌਲ, ਰੋਟੀ ਸਾਰਾ ਕੁਛ ਮਿਲ ਗਿਆ ਸੀ ਤੇ ਢਿੱਡ ਵੀ ਇੰਨੇ ਕੁ ਨਾਲ ਭਰ ਗਿਆ ਤੇ ਅੱਗੇ ਜਾਣ ਲਈ ਸਾਡੇ 'ਚ ਐਨਰਜੀ ਵੀ ਥੋੜ੍ਹੀ ਆ ਗਈ ਇਹਦੇ ਵਿੱਚ। ਤੇ ਇਹ ਜਿਹੜਾ ਆਊਟਲੈਟ ਸੀ, ਇਹ ਬਿਲਕੁਲ ਰੋਲਰ ਕੋਸਟਰ ਜਿੱਥੋਂ ਆਪਾਂ ਲੰਘ ਕੇ ਗਏ ਹਾਂ, ਉਹਦੇ ਬਿਲਕੁਲ ਲਾਗੇ ਸੀ ਤੇ ਕਾਫੀ ਪਿੱਛੇ ਸਾਨੂੰ ਤੁਰ ਕੇ ਆਉਣਾ ਪਿਆ। ਸੋਹਣਾ ਬਣਿਆ ਰੈਸਟੋਰੈਂਟ ਕਾਫੀ ਜ਼ਿਆਦਾ। ਫਿਰ ਵਾਪਸ ਪਹੁੰਚ ਗਏ ਹਾਂ ਜੁਰਾਸਿਕ ਪਾਰਕ ਵਾਲੇ ਥੀਮ ਦੇ ਵਿੱਚ। ਤੇ ਉਹ ਸਾਹਮਣੇ ਜਿਹੜੀ ਆ ਡਾਇਨੋਸੋਰੇਨ ਕਰਕੇ ਰਾਈਡ ਆ, ਤੇ ਨਿਆਣੇ ਇਕੱਲੇ ਗਏ ਆ ਇੱਥੇ। ਬਾਕੀ ਮੈਂ ਤਾਂ ਇੱਥੇ ਰੋਲਰ ਕੋਸਟਰ ਜਿਹੜਾ ਕੈਨੋਪੀ ਫਲਾਇਰ ਆ, ਇਹਦੇ ਲਾਈਨ 'ਚ ਖੜ੍ਹ ਗਿਆ ਸੀ। ਬਾਕੀ ਨਿਆਣਿਆਂ ਨੇ ਕਾਫੀ ਨਜ਼ਾਰੇ ਲੈ ਕੇ ਆਏ ਇਹਦੇ ਵਿੱਚ। ਨਿਆਣਿਆਂ ਨੂੰ ਬਹੁਤ ਮਜ਼ਾ ਆਉਂਦਾ ਇਹੋ ਜਿਹੀਆਂ ਛੋਟੇ ਛੋਟੇ ਜਿਹੜੇ ਘੁਮਾਉਣ ਜਿਹੇ ਵਾਲੇ ਝੂਟੇ ਹੁੰਦੇ ਆ। ਤੇ ਇਹ ਹੈ ਜੀ ਕੈਨੋਪੀ ਫਲਾਇਰ ਰੋਲਰ ਕੋਸਟਰ, ਤੇ ਬੇਸਿਕਲੀ ਇਹਦੇ ਵਿੱਚ ਬੈਲਟਾਂ ਲਾ ਕੇ ਬਿਠਾ ਦਿੰਦੇ ਆ। ਤੇ ਇਹ ਜਿਹੜਾ ਜੁਰਾਸਿਕ ਪਾਰਕ ਹੈ, ਇਹਨਾਂ ਨੇ ਕਾਫੀ ਗ੍ਰੀਨ ਜੰਗਲ ਵਾਂਗੂ ਬਣਾਇਆ ਆ। ਤੇ ਜਦੋਂ ਆਪਾਂ ਉੱਪਰੋਂ ਦੀ ਦੇਖਦੇ ਹਾਂ ਤੇ ਬਹੁਤ ਸੋਹਣਾ ਨਜ਼ਾਰਾ ਜਿਹੜਾ ਥੱਲੇ ਜੁਰਾਸਿਕ ਪਾਰਕ ਦਾ ਜਿਹੜਾ ਨਾ ਉਹ ਨਜ਼ਰ ਆਉਂਦਾ। ਤੇ ਆਹ ਤੇ ਵੇਖਣ ਨੂੰ ਬਿਲਕੁਲ ਐ ਓਰੀਜਨਲ ਹੀ ਲੱਗਣ ਡਿਆ ਭਾਈ ਇਹ ਡਾਇਨਾਸੌਰ।
Ready? 10 seconds. I'm kidding, I'm kidding. Bye, guys. Bye-bye, Velociraptors. Thank you, everybody. Be careful, okay? The razor sharp teeth will bite.
ਤੇ ਆਹ ਸੈਕਸ਼ਨ ਆ ਗਿਆ ਜੀ ਫਾਰ ਫਾਰ ਅਵੇ। ਇਹ ਤੇ ਬਹੁਤ ਜ਼ਿਆਦਾ ਹੀ ਖੂਬਸੂਰਤ ਇਹਨਾਂ ਨੇ ਬਣਾਇਆ ਹੋਇਆ। ਇਹਦੇ 'ਚ ਵੀ ਇੱਦਾਂ ਥੋੜ੍ਹੀ ਬਹੁਤੀਆਂ ਰਾਈਡਾਂ ਵਾ। ਤੇ ਮੇਨਲੀ ਜਿਹੜੀ ਆਹ ਬਿਲਡਿੰਗ ਹੈ ਨਾ, ਜਿਹੜੀ ਸਾਹਮਣੇ ਨਜ਼ਰ ਆਉਣ ਡਈ ਆ ਸ਼ਰੈਕ ਦੇ ਪਿਛਲੇ ਪਾਸੇ, ਇਹ ਹੈ ਇੱਥੋਂ ਦੀ ਮੇਨ ਅਟਰੈਕਸ਼ਨ ਜਿਹੜੀ ਵੇਖਣ ਵਾਲੀ ਹੈ। ਤੇ ਸ਼ਰੈਕ ਦਾ ਜਿਹੜਾ 4D show ਆ ਨਾ, ਉਹ ਵੀ ਇਸੇ ਬਿਲਡਿੰਗ ਦੇ ਅੰਦਰ ਹੁੰਦਾ ਤੇ ਬਹੁਤ ਜ਼ਿਆਦਾ ਐਂਟਰਟੇਨਿੰਗ ਹੀ ਵੇਖਣ ਨੂੰ ਮੇਰੇ ਖਿਆਲ ਨਾਲ, ਤੇ ਜ਼ਰੂਰ ਵੇਖਣਾ ਚਾਹੀਦਾ ਇੱਕ ਵਾਰੀ। ਤੇ ਇਹ ਬਿਲਡਿੰਗ ਦੇ ਸਾਹਮਣੇ ਇੱਦਾਂ ਕਰੈਕਟਰਸ ਆਉਂਦੇ ਆ ਕਾਫੀ ਸਾਰੇ, ਤੇ ਕਾਫੀ ਲੋਕੀ ਫੋਟੋਆਂ ਖਿਚਾ ਰਹੇ ਸੀ ਤੇ ਅਸੀਂ ਵੀ ਖਿਚਾਈਆਂ ਇਹਨਾਂ ਦੇ ਨਾਲ। ਬਹੁਤ ਜ਼ਿਆਦਾ ਪਿਆਰਾ ਇਹਨਾਂ ਨੇ ਏਰੀਆ ਭਾਈ ਬਣਾਇਆ ਹੋਇਆ ਤੇ ਘੁੰਮਣ ਫਿਰਨ ਵਾਸਤੇ ਬਹੁਤ ਸੋਹਣਾ।
ਤੇ ਇੱਥੋਂ ਅਸੀਂ ਐਂਟਰ ਹੋਏ ਹਾਂ ਇਸ ਏਰੀਏ ਦੇ ਵਿੱਚ। ਤੇ ਆਹ ਜਿਹੜਾ ਸਾਹਮਣੇ ਗ੍ਰੀਨ ਕਲਰ ਦੇ ਵਿੱਚ ਹੈ, ਇਹ ਵੀ ਇੱਕ ਰਾਈਡ ਆ, ਤੇ ਪਰ ਅਸੀਂ ਲੇਟ ਹੋ ਗਏ ਹਾਂ ਤੇ ਕਰ ਨਹੀਂ ਪਾਏ। ਤੇ ਸ਼ਰੈਕ ਭਾਊ ਹੁਣੀ ਵੀ ਬਾਹਰ ਹੀ ਆ ਗਏ ਆ। ਨਿਆਣੇ ਬਹੁਤ ਖੁਸ਼ ਆ ਫੋਟੋ ਖਿਚਾਉਣ ਲਈ। ਇਹ ਜ਼ਿਆਦਾਤਰ ਕਾਰਟੂਨ ਕਰੈਕਟਰਸ ਆ ਸਾਰੇ ਦੇ ਸਾਰੇ, ਤੇ ਕਾਰਟੂਨ ਵਿੱਚ ਆਉਣ ਕਰਕੇ ਜ਼ਿਆਦਾ ਫੇਮਸ ਹੈ ਨਿਆਣਿਆਂ ਦੇ ਵਿੱਚ। ਇਹ ਕੁਛ ਇਹਦਾ ਆਲਾ ਦੁਆਲਾ, ਆਪਾਂ ਇੱਧਰ ਨੂੰ ਚੱਲਦੇ ਹਾਂ, ਥੋੜ੍ਹਾ ਵੇਖ ਕੇ ਆਉਂਦੇ ਇੱਧਰ ਕੀ ਆ। ਪਰ ਇੱਧਰਲੇ ਪਾਸੇ ਏਰੀਆ ਅੱਗੇ ਬੰਦ ਸੀ ਤੇ ਸਾਨੂੰ ਫਿਰ ਵਾਪਸ ਜਾਣਾ ਪਿਆ। ਤੇ ਪਤਾ ਲੱਗਾ ਹੈ ਵੀ ਇਹ ਜਿਹੜਾ ਏਰੀਆ ਅੰਡਰ ਮੇਨਟੇਨੈਂਸ ਆ, ਸੋ ਵਾਪਸ ਹੀ ਚੱਲਦੇ ਹਾਂ ਆਪਾਂ। ਦਿਨ ਜਿਹੜਾ ਸੀ ਇਹ ਪੂਰਾ ਢਲ ਗਿਆ ਸੀ ਤੇ ਪਤਾ ਲੱਗਾ ਵੀ ਆਹ ਜਿਹੜੀ ਬਿਲਡਿੰਗ ਆ, ਇਹਦੀ ਜਦੋਂ ਰੌਸ਼ਨੀ ਪੈਂਦੀ ਆ ਨਾ ਇਹਦੇ ਉੱਤੇ, ਤੇ ਇਹਦੀ ਜਿਹੜੀ ਦਿੱਖ ਆ ਉਹ ਬਿਲਕੁਲ ਬਦਲ ਜਾਂਦੀ ਆ। ਤੇ ਫਿਰ ਅਸੀਂ ਹੋਰ ਟਾਈਮ ਇੱਥੇ ਰੁਕ ਗਏ, ਇਹਦਾ ਆਲਾ ਦੁਆਲਾ ਅਸੀਂ ਥੋੜ੍ਹਾ ਜਿਹਾ ਹੋਰ ਘੁੰਮਿਆ। ਤੇ ਰਾਈਡਾਂ ਸੀ ਦੋ ਤਿੰਨ, ਜਿੱਥੇ ਕਿ ਨਿਆਣਿਆਂ ਨੇ ਮੇਰੇ ਖਿਆਲ ਨਾਲ ਤਿੰਨ ਤਿੰਨ ਚਾਰ ਚਾਰ ਵਾਰ ਕੀਤੀਆਂ ਹੋਣੀਆਂ, ਤੇ ਇਹ ਵੀ ਥੱਕੇ ਹੋਏ ਆ ਇਸ ਟਾਈਮ। ਤੇ ਇਹ ਹੈ ਜੀ ਰਾਤ ਦਾ ਨਜ਼ਾਰਾ ਬਿਲਡਿੰਗ ਦਾ, ਬਹੁਤ ਜ਼ਿਆਦਾ ਹੀ ਪਿਆਰੀ ਆ ਤੇ ਬਿਲਕੁਲ ਵੱਖਰੀ ਲੱਗਣ ਡਈ ਆ। ਇਹ ਜ਼ਿਆਦਾਤਰ ਆਪਾਂ ਜਿਹੜੀਆਂ ਹਾਲੀਵੁੱਡ ਦੀਆਂ ਮੂਵੀਜ਼ ਆ, ਉਹਦੇ ਵਿੱਚ ਵੀ ਇੱਦਾਂ ਦੀਆਂ ਜਿਹੜੀਆਂ ਬਿਲਡਿੰਗਸ ਆ, ਜਾਂ ਯੂਨੀਵਰਸਲ ਸਟੂਡੀਓ ਜਿਹੜੀ ਹਾਲੀਵੁੱਡ ਬਿਲਡਿੰਗ, ਹਾਲੀਵੁੱਡ ਜਿਹੜੀਆਂ ਮੂਵੀਜ਼ ਆ ਉਹਨੂੰ ਪ੍ਰੋਡਿਊਸ ਕਰਦਾ, ਤੇ ਉਹਦੇ ਵਿੱਚ ਆਹ ਜਿਹੜੀਆਂ ਫੋਟੋਆਂ ਜ਼ਰੂਰ ਯੂਜ਼ ਕਰਦਾ। ਲਗਭਗ ਅਸੀਂ ਸਾਰੇ ਦਾ ਸਾਰਾ ਏਰੀਆ ਜਿਹੜਾ ਉਹ ਕਵਰ ਕਰ ਹੀ ਲਿਆ ਤੇ ਹੁਣ ਸਾਡੀ ਵਾਪਸ ਨੂੰ ਤਿਆਰੀ। ਇੱਕ ਤਾਂ ਭੁੱਖ ਵੀ ਬਹੁਤ ਲੱਗੀ ਆ ਤੇ ਰਾਤ ਵੀ ਉੱਤੋਂ ਪੈ ਗਈ ਆ, ਤੇ ਹੁਣ ਸਾਰੇ ਜਿੰਨੇ ਵੀ ਸੈਕਸ਼ਨ ਇਹਦੇ ਥਰੂ ਆਪਾਂ ਵਾਪਸ ਚੱਲੇ ਆ। ਪਹੁੰਚ ਗਏ ਹਾਂ ਜੀ ਨਿਊਯਾਰਕ ਸਿਟੀ ਦੇ ਵਿੱਚ ਤੇ ਇਹ ਰਾਤ ਨੂੰ, ਰਾਤ ਦਾ ਨਜ਼ਾਰਾ ਜੀ, ਇਹ ਵੀ ਭਾਈ ਬਾਕਮਾਲ ਹੀ ਆ। ਲਾਈਟਾਂ ਲੂਟਾਂ ਇਹਨਾਂ ਨੇ ਬਹੁਤ ਲਾਈਆਂ, ਲੜੀਆਂ ਲੁੜੀਆਂ ਲਾ ਕੇ, ਤੇ ਐ ਮੈਂ ਨਾ ਵੀ ਚਕਾਚੌਂਧ ਕੀਤੀ ਪਈ ਆ। ਤੇ ਯੂਨੀਵਰਸਲ ਸਟੂਡੀਓ ਦਾ ਲੋਗੋ ਵੀ ਵੇਖੋ ਰਾਤ ਨੂੰ ਐ ਘੈਂਟ ਲੱਗ ਰਿਹਾ ਇਸ ਟਾਈਮ, ਬਹੁਤ ਵਧੀਆ ਚੀਜ਼ ਆ। ਤੇ ਫਿਰ ਅਸੀਂ ਇੱਥੋਂ ਮੋਨੋ ਰੇਲ ਲਈ ਤੇ ਵਾਪਸ ਸਿੰਗਾਪੁਰ ਸਿਟੀ, ਤੇ ਅੱਗੇ ਸਾਨੂੰ ਬੱਸ ਮਿਲ ਗਈ ਸੀ ਤੇ ਬੱਸ ਲੈ ਕੇ ਤੇ ਅਸੀਂ ਫਿਰ ਵਾਪਸ ਹੋਟਲ ਦੇ ਵਿੱਚ ਪਹੁੰਚ ਗਏ। ਤੇ ਅੱਜ ਦੇ ਵਾਸਤੇ ਬਸ ਇੰਨਾ ਹੀ, ਤੇ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਤਦ ਤੱਕ ਲਈ ਰੱਬ ਰਾਖਾ।